Pro Punjab T V ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਕਰਮ ਸਿੰਘ। ਇੱਕ ਸੌ ਉੱਨੀ ਹੋਰ ਭਾਰਤੀ ਯੂ ਐਸ ਦੇ ਵੱਲੋਂ ਡਿਪੋਰਟ ਕੀਤੇ ਜਾ ਰਹੇ ਆ, ਉਹਨਾਂ ਨੂੰ ਲੈ ਕੇ ਪਲੇਨ ਉੱਡਿਆ ਹੋਇਆ। ਇਸ ਤੇ ਸਿਆਸਤ ਭਾਰਤ ਦੇ ਵਿੱਚ ਗਰਮਾਈ ਹੈ, ਪੰਜਾਬ ਦੇ ਵਿੱਚ ਗਰਮਾਈ ਹੋਈ ਹੈ। ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਕਿ ਅੰਮ੍ਰਿਤਸਰ ਇਹ ਇਹ ਜਹਾਜ਼ ਨਹੀਂ ਆਉਣਾ ਚਾਹੀਦਾ, ਇਹਨਾਂ ਭਾਰਤੀਆਂ ਨੂੰ ਲੈ ਕੇ ਕਿਸੇ ਹੋਰ ਏਅਰਬੇਸ ਤੇ ਉਤਰਨਾ ਚਾਹੀਦਾ। ਖੈਰ, ਇਹ ਜਹਾਜ਼ ਕਿੱਥੇ ਪਹੁੰਚਿਆ ਹੋਇਆ, ਇਸ ਨੂੰ ਅਸੀਂ ਲਗਾਤਾਰ ਟਰੈਕ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਇਸ ਦੀ ਫਲਾਈਟ ਨੂੰ ਲਗਾਤਾਰ ਟਰੈਕ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਕਿਉਂਕਿ ਜਿਹੜੀ ਫਲਾਈਟ ਦਾ ਹਵਾਲਾ ਦਿੱਤਾ ਗਿਆ ਹੈ ਇੰਟਰਨੈਸ਼ਨਲ ਮੀਡੀਆ ਦੇ ਜ਼ਰੀਏ ਕਿ ਇਹ ਫਲਾਈਟ ਫਲਾਈਟ ਦਾ ਫਲਾਣਾ ਨੰਬਰ ਆ, ਤਾਂ ਫਲਾਈਟ ਦਾ ਜਿਹੜਾ ਨੰਬਰ ਅਸੀਂ ਲਗਾਤਾਰ ਟਰੈਕ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਇਹ ਫਲਾਈਟ ਕਿੱਥੇ ਪਹੁੰਚੀ ਹੈ, ਕਿਉਂਕਿ ਯੂ ਐਸ ਆਰਮੀ ਦਾ ਜੋ ਜਹਾਜ਼ ਹੈ ਆਰ ਸੀ ਐਚ ਅੱਠ ਸੌ ਅਠਵੰਜਾ ਨੰਬਰ ਫਲਾਈਟ ਹੈ, ਸੀ ਸਤਾਰਾਂ ਗਲੋਬ ਮਾਸਟਰ, ਇਹ ਮੈਮਫਿਸ ਇੰਟਰਨੈਸ਼ਨਲ ਏਅਰਪੋਰਟ ਤੋਂ ਚੱਲਿਆ ਸੀਗਾ। ਇਸ ਨੂੰ ਇਸ ਨੂੰ ਪੂਰਾ ਅਸੀਂ ਫਲਾਈਟ ਰਡਾਰ ਚੌਵੀ ਦੇ ਥਰੂ ਟਰੈਕ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਤਾਂ ਮੈਮਫਿਸ ਇੰਟਰਨੈਸ਼ਨਲ ਏਅਰਪੋਰਟ ਤੋਂ ਇਹ ਜਹਾਜ਼ ਚੱਲਿਆ ਸੀਗਾ ਔਰ ਉਸ ਤੋਂ ਬਾਅਦ ਇਹ ਜਦੋਂ ਚੱਲਿਆ ਸੀਗਾ ਤਾਂ ਸੱਤ ਵੱਜ ਕੇ ਤੇਈ ਮਿੰਟ ਤੇ ਚੱਲਿਆ ਸੀ ਬਾਰਾਂ ਤਰੀਕ ਨੂੰ, ਔਰ ਉਸ ਤੋਂ ਬਾਅਦ ਕਈ ਥਾਵਾਂ ਤੇ ਰੁਕਿਆ, ਰੁਕਦਾ ਰੁਕਾਉਂਦਾ ਇਹ ਜਹਾਜ਼ ਮੈਮਫਿਸ ਇੰਟਰ ਇੰਟਰਨੈਸ਼ਨਲ ਏਅਰਪੋਰਟ ਤੋਂ ਜਦੋਂ ਉੱਡਿਆ ਇਹ, ਔਰ ਉਸ ਤੋਂ ਬਾਅਦ ਇਹ ਡੋਵਰ ਰੁਕਿਆ ਇੱਕ ਵਾਰ ਜਾ ਕੇ, ਤਾਂ ਡੋਵਰ ਜਾ ਕੇ ਪਲੇਨ ਰੁਕਿਆ ਔਰ ਉੱਥੇ ਸ਼ਾਇਦ ਰੀਫਿਲਿੰਗ ਕੀਤੀ ਹੋਏਗੀ, ਕਿਉਂਕਿ ਉੱਥੇ ਵੀ ਦੇਖੋਗੇ ਤੁਸੀਂ ਤਾਂ ਇਹ ਯੂ ਐਸ ਆਰਮੀ ਦਾ ਏਅਰਬੇਸ ਹੈ ਜਿੱਥੇ ਇਹ ਜਹਾਜ਼ ਰੁਕਿਆ। ਉਸ ਤੋਂ ਬਾਅਦ ਫਲਾਈ ਕਰਨ ਤੋਂ ਬਾਅਦ ਫਿਰ ਸਿੱਧਾ ਇਹ ਜਹਾਜ਼ ਜਰਮਨੀ ਪਹੁੰਚਿਆ। ਤਾਂ ਇਹ ਪੂਰਾ ਮੈਪ ਆ, ਇਹ ਪੂਰਾ ਰੂਟ ਹੈ ਇਸ ਜਹਾਜ਼ ਦਾ। ਉਸ ਤੋਂ ਬਾਅਦ ਫਿਰ ਇਹ ਜਹਾਜ਼ ਉੱਡਦਾ ਹੋਇਆ ਦੇਖੋਗੇ ਤੁਸੀਂ ਇਹ ਪਹੁੰਚ ਜਾਂਦਾ ਜਰਮਨੀ, ਕੈਸਰਸਲਾਊਟਨ ਇੱਕ ਜਗ੍ਹਾ ਜਿੱਥੇ ਏਅਰਬੇਸ ਹੈ ਅਮਰੀਕਾ ਦਾ, ਔਰ ਉੱਥੇ ਇਹ ਜਹਾਜ਼ ਪਹੁੰਚ ਜਾਂਦਾ ਔਰ ਉੱਥੇ ਕਈ ਘੰਟਿਆਂ ਦੀ Stay ਦੱਸੀ ਜਾ ਰਹੀ ਹੈ, ਕਿਉਂਕਿ ਇੱਥੋਂ ਇਹ ਇੱਥੇ ਰੁਕਿਆ। ਉਸ ਤੋਂ ਬਾਅਦ ਅਗਲੀ ਫਲਾਈਟ ਵੀ ਦਿਖਾਵਾਂਗੇ। ਤਾਂ ਕੈਜ਼ਰਸਲਾਊਟਨ ਇੱਕ ਜਗ੍ਹਾ ਹੈ ਜਿੱਥੇ ਏਅਰਬੇਸ ਦੱਸਿਆ ਜਾਂਦਾ ਇਸ ਦਾ, ਔਰ ਉੱਥੇ ਬੋਇੰਗ ਸੀ ਸਤਾਰਾਂ ਏ ਗਲੋਬ ਮਾਸਟਰ ਜਿਹਦੇ ਵਿੱਚ ਇੱਕ ਸੌ ਉੱਨੀ ਭਾਰਤੀ ਨੇ ਜਿਨ੍ਹਾਂ ਨੂੰ ਡਿਪੋਰਟ ਕੀਤਾ ਗਿਆ, ਉਹ ਇਹ ਜਹਾਜ਼ ਉੱਥੇ ਰੁਕਿਆ। ਔਰ ਉਸ ਤੋਂ ਬਾਅਦ ਫਿਰ ਅਗਲੀ ਫਲਾਈਟ ਤੇ ਲੈ ਕੇ ਚੱਲਦੇ ਹਾਂ। ਤਾਂ ਅਗਲੀ ਫਲਾਈਟ ਦਾ ਜਿਹੜਾ ਡਿਟੇਲਸ ਆ ਉਹ ਮੈਂ ਇੱਥੇ ਦੂਸਰੀ ਟੈਬ ਖੋਲੀ ਹੋਈ ਹੈ। ਤਾਂ ਉਹ ਜਹਾਜ਼ ਫਿਰ ਜਦੋਂ ਇੱਕ ਵਾਰ ਉੱਡਣ ਤੋਂ ਬਾਅਦ ਹੁਣ ਇਹ ਅਲ ਉਦੀਦ ਜੋ ਏਅਰਪੋਰਟ ਹੈ ਉੱਥੇ ਰੁਕਿਆ ਹੋਇਆ, ਉੱਥੇ ਉਸ ਦਾ Stay ਦਿਖਾਇਆ ਜਾ ਰਿਹਾ ਜੋ ਕਿ Qatar ਦੇ ਵਿੱਚ ਹੈ। ਤਾਂ ਇਹ ਉਸਦੀ ਤੁਸੀਂ ਪੂਰੀ ਟਰੈਕ ਅਸੀਂ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਤਾਂ ਉਸ ਤੋਂ ਬਾਅਦ ਫਿਰ ਜਦੋਂ ਇਸ ਦੀ ਸੈਕੰਡ ਫਲਾਈਟ ਸੀਗੀ ਤਾਂ ਜਦੋਂ ਸੈਕੰਡ ਵਾਰ ਦੂਸਰੀ ਵਾਰ ਇਹ ਉੱਡਿਆ, ਉਸ ਤੋਂ ਬਾਅਦ ਫਿਰ ਰੈਮਸਟੀਨ ਤੋਂ ਉੱਡ ਕੇ ਇਹ ਯਾਨੀ ਜਰਮਨੀ ਤੋਂ ਉੱਡਿਆ ਜਦੋਂ ਇਹ, ਔਰ ਉਸ ਤੋਂ ਬਾਅਦ ਫਿਰ ਸਿੱਧਾ ਇਹ ਰੁਕਿਆ ਕਿੱਥੇ ਕਿੱਥੇ, ਇਹ ਦੇਖਣ ਦੀ ਕੋਸ਼ਿਸ਼ ਕਰਦੇ ਹਾਂ। ਤਾਂ ਸ਼ਾਇਦ ਇਹ ਕਿਤੇ ਰੁਕਿਆ ਨਹੀਂ, ਕਿਉਂਕਿ ਇੱਥੋਂ ਜਦੋਂ ਇਹ ਜਹਾਜ਼ ਉੱਡਿਆ, ਉੱਡਣ ਤੋਂ ਬਾਅਦ ਫਿਰ ਫਲਾਈ ਕਰਨ ਤੋਂ ਬਾਅਦ ਆ ਕੇ ਸ਼ਾਇਦ ਹੋਰ ਕਿਤੇ ਰੁਕਿਆ ਨਹੀਂ ਹੈ ਰਾਹ ਦੇ ਵਿੱਚ, ਕਿਉਂਕਿ ਹੋਰ ਕਿਧਰੇ Stay ਨਜ਼ਰ ਆਇਆ ਨਹੀਂ ਹੈ। ਰੀਫਿਲਿੰਗ ਜਿਹੜੀ ਇੱਕ ਵਾਰ ਉਹਨਾਂ ਨੇ ਕਰਨੀ ਸੀਗੀ ਉਹ ਕੀਤੀ ਹੈ। ਤਾਂ ਫਿਰ ਇਹ ਜਹਾਜ਼ ਹੁਣ Qatar ਆ ਕੇ ਰੁਕਿਆ I think. ਤਾਂ Qatar ਦੇ ਵਿੱਚ ਉਸਦੀ ਲੋਕੇਸ਼ਨ ਆ ਰਹੀ ਹੈ ਫਲਾਈਟ ਰਡਾਰ ਚੌਵੀ ਦੇ ਥਰੂ, ਕਿਉਂਕਿ ਰਿਸਪੌਂਡਰ ਜੋ ਜਹਾਜ਼ ਦੇ ਅੰਦਰ ਹੁੰਦਾ, ਰਿਸਪੌਂਡਰ ਏ ਟੀ ਸੀ ਨੂੰ ਰਿਪੋਰਟ ਕਰਦਾ, ਏਅਰ ਟ੍ਰੈਫਿਕ ਕੰਟਰੋਲ ਨੂੰ, ਔਰ ਕਈ ਦਫਾ ਇਹ ਵੀ ਹੁੰਦਾ ਕਿ ਰਿਸਪੌਂਡਰ ਬੰਦ ਵੀ ਕਰ ਦਿੱਤੇ ਜਾਂਦੇ ਆ ਕਿ ਕੋਈ ਜਹਾਜ਼ ਦੀ ਲੋਕੇਸ਼ਨ ਟਰੈਕ ਨਾ ਕਰ ਸਕੇ। ਖੈਰ, ਇਹ ਸਾਰਾ ਪਬਲਿਕ ਡੋਮੇਨ ਦੇ ਵਿੱਚ ਅਸੀਂ ਇਸ ਕਰਕੇ ਦਿਖਾ ਰਹੇ ਹਾਂ ਕੋਈ ਕਿਉਂਕਿ ਸਾਰੀਆਂ ਚੀਜ਼ਾਂ ਇਹ ਪਬਲਿਕ ਡੋਮੇਨ ਦੇ ਅੰਦਰ ਹੈਗੀਆਂ, ਸਾਰੀ ਚੀਜ਼ ਫਲਾਈਟ ਰਡਾਰ ਚੌਵੀ ਤੇ ਕੋਈ ਵੀ ਇਸ ਨੂੰ ਟਰੈਕ ਕਰ ਸਕਦਾ, ਤਾਂ ਅਸੀਂ ਇਸ ਕਰਕੇ ਇਸ ਨੂੰ ਦਿਖਾ ਰਹੇ ਹਾਂ ਕਿ ਕਿੱਥੇ ਹੈ। ਤਾਂ ਛਿਆਲੀ ਸੌ ਅਠਾਈ ਕਿਲੋਮੀਟਰ ਦਾ ਜਿਹੜਾ ਡਿਸਟੈਂਸ ਸੀ ਉਹ ਕਵਰ ਕਰਕੇ ਫਿਰ ਇਹ ਰੈਮਸਟੀਨ ਤੋਂ ਆਇਆ, ਅਲ ਉਦੀਦ ਏਅਰਪੋਰਟ ਪਹੁੰਚ ਗਿਆ ਇਹ ਜਹਾਜ਼। ਤਾਂ ਇੱਥੇ ਇਸ ਦੀ ਫਿਲਹਾਲ ਲਾਸਟ ਲੋਕੇਸ਼ਨ ਇੱਥੇ ਆ ਰਹੀ ਹੈ ਔਰ ਇਹ ਰਾਤ ਨੂੰ ਦਸ ਵਜੇ ਪਹੁੰਚਣਾ। ਫਿਲਹਾਲ ਇਹ ਦੱਸਿਆ ਜਾ ਰਿਹਾ ਕਿ ਸ਼ਾਇਦ ਸ਼ਾਮ ਨੂੰ ਪੰਜ ਵਜੇ ਦੀ ਇਸ ਦੀ ਫਲਾਈਟ ਹੋ ਸਕਦੀ ਹੈ, ਕਿਉਂਕਿ ਫਲਾਈ ਕਰਕੇ ਜਦੋਂ ਇਹ ਜਹਾਜ਼ ਇੱਥੇ ਪਹੁੰਚਣਾ ਤਾਂ ਇਹ ਲੈਂਡ ਕਰ ਚੁੱਕਿਆ ਸਵੇਰੇ ਤਕਰੀਬਨ ਪੌਣੇ ਗਿਆਰਾਂ ਵਜੇ ਜਹਾਜ਼ ਇੱਥੇ ਲੈਂਡ ਕੀਤਾ। ਇਸ ਦੀ ਲਾਸਟ ਲੋਕੇਸ਼ਨ ਇਹ ਆ ਰਹੀ ਹੈ, ਇਹ ਜਹਾਜ਼ ਦੀ ਲੋਕੇਸ਼ਨ ਹੈ। ਤਾਂ ਇਹ ਅਸੀਂ ਤੁਹਾਨੂੰ ਟਰੈਕ ਕਰਕੇ ਜੋ ਦਿਖਾ ਰਹੇ ਹਾਂ ਇਹ ਪੂਰਾ ਪਬਲਿਕ ਡੋਮੇਨ ਦੇ ਅੰਦਰ ਹੈਗਾ। ਤਾਂ ਇਸ ਦੇ ਅੰਦਰ, ਇਸ ਜਹਾਜ਼ ਦੇ ਅੰਦਰ ਭਾਰਤੀ ਨਾਗਰਿਕ ਹੈ ਜਿਨ੍ਹਾਂ ਨੂੰ ਕਿ ਲਿਆਂਦਾ ਜਾ ਰਿਹਾ। ਪਹਿਲਾਂ ਇਹ ਜਰਮਨੀ ਰੁਕਿਆ ਔਰ ਉਸ ਤੋਂ ਬਾਅਦ ਫਿਰ ਇਸ ਦਾ ਦੂਸਰੀ ਜਗ੍ਹਾ ਜਿਹੜਾ Stay ਸੀਗਾ ਉਸ ਦੀ ਤਸਵੀਰ ਅਸੀਂ ਦਿਖਾਉਣ ਦੀ ਤੁਹਾਨੂੰ ਕੋਸ਼ਿਸ਼ ਕਰ ਰਹੇ ਹਾਂ। ਤਾਂ ਆਰ ਸੀ ਐਚ ਅੱਠ ਸੌ ਅਠਵੰਜਾ ਨੰਬਰ ਫਲਾਈਟ ਹੈ, ਕੋਈ ਵੀ ਇਸ ਨੂੰ ਵੈਸੇ ਤਾਂ ਟਰੈਕ ਕਰ ਸਕਦਾ ਹੈ, ਤਾਂ ਟਰੈਕ ਕਰਕੇ ਅਸੀਂ ਤੁਹਾਨੂੰ ਦਿਖਾ ਰਹੇ ਸੀਗੇ। ਇਹ ਇਸ ਤੋਂ ਬਾਅਦ ਹੁਣ ਇੰਤਜ਼ਾਰ ਹੈ ਕਿ ਵਾਪਸ ਇਹ ਭਾਰਤੀ ਮੁੜਨਗੇ। ਹਾਲਾਂਕਿ ਲੱਖਾਂ ਰੁਪਏ ਲਾ ਕੇ ਇਹ ਲੋਕ ਵਿਚਾਰੇ ਜਿਹੜੇ ਗਏ ਸੀਗੇ ਇਹ ਵਾਪਸ ਮੁੜ ਰਹੇ ਆ, ਜੋ ਕਿ ਬਹੁਤ ਹੀ ਮੰਦਭਾਗੀ ਗੱਲ ਵੀ ਹੈ। ਖੈਰ, ਇਹ ਆਪਣੇ ਚੰਗੇ ਫਿਊਚਰ ਦੇ ਲਈ, ਚੰਗੇ ਭਵਿੱਖ ਦੇ ਲਈ ਇਹ ਸਾਰੇ ਲੋਕ ਗਏ ਸੀਗੇ। ਖੈਰ, ਹੁਣ ਇਹ ਲੋਕ ਵਾਪਸ ਮੁੜ ਰਹੇ ਆ, ਭਿੱਜੀਆਂ ਅੱਖਾਂ ਦੇ ਨਾਲ ਮੁੜ ਰਹੇ ਆ। ਮੁੱਖ ਮੰਤਰੀ ਭਗਵੰਤ ਮਾਨ ਉਹਨਾਂ ਦਾ ਇੰਤਜ਼ਾਰ ਕਰ ਰਹੇ ਨੇ, ਅੰਮ੍ਰਿਤਸਰ ਪਹੁੰਚੇ ਹੋਏ, ਕਿਉਂਕਿ ਅੰਮ੍ਰਿਤਸਰ ਏਅਰਪੋਰਟ ਤੇ ਇਹ ਜਹਾਜ਼ ਪਹੁੰਚਣਾ। ਤਾਂ ਕਈ ਘੰਟਿਆਂ ਦਾ ਸਫ਼ਰ, ਕਈ ਦਿਨਾਂ ਦੀ ਜਦੋਜਹਿਦ ਪਹੁੰਚਣ ਤੇ ਔਰ ਲੱਖਾਂ ਰੁਪਏ ਲਾ ਕੇ ਔਰ ਇੰਨੀ ਖੱਜਲ ਖੁਆਰੀ ਕਰਕੇ ਇਹ ਲੋਕ ਜਿਹੜੇ ਗਏ ਆ। ਖੈਰ, ਇਹਨਾਂ ਨੂੰ ਕਦੇ ਸ਼ਾਇਦ ਇਹ ਇਲਮ ਨਹੀਂ ਹੋਊਗਾ ਕਿ ਇਹ ਲੋਕ ਇਸ ਤਰੀਕੇ ਦੇ ਨਾਲ ਮੁੜਨਗੇ। ਤਾਂ ਹੁਣ ਯੂ ਏ ਈ ਦੇ ਅੰਦਰ ਇਹ ਜਹਾਜ਼ ਜਿਹੜਾ ਇਹ ਯੂ ਏ ਈ ਦੇ ਨਜ਼ਦੀਕ ਦੇਖੋਗੇ ਤੁਸੀਂ ਤਾਂ Qatar ਦੇ ਵਿੱਚ ਇਹ ਜਹਾਜ਼ ਹੈਗਾ, ਦੋਹਾ ਦੇ ਨਜ਼ਦੀਕ Qatar, Qatar ਦੇ ਵਿੱਚ ਇਹ ਜਹਾਜ਼ ਹੈ ਔਰ ਇੱਥੇ ਇੰਤਜ਼ਾਰ ਸ਼ਾਇਦ ਕੀਤਾ ਜਾ ਰਿਹਾ ਹੋਵੇਗਾ ਜਾਂ ਤਾਂ ਫਲਾਈਟ ਦਾ ਜਿਹੜਾ ਥੋੜ੍ਹੀ ਦੇਰ ਤੱਕ ਇਹ ਜਹਾਜ਼ ਉੱਥੋਂ ਫਲਾਈ ਕਰਨਾ ਹੈ। ਫਲਾਈ ਕਰਨ ਤੋਂ ਬਾਅਦ ਫਿਰ ਇਹ ਜਹਾਜ਼ ਰਾਤ ਨੂੰ ਦਸ ਸਵਾ ਦਸ ਦਾ ਸਮਾਂ ਦੱਸਿਆ ਜਾ ਰਿਹਾ ਔਰ ਇਸ ਦੇ ਅੰਦਰ ਇੱਕ ਸੌ ਉੱਨੀ ਭਾਰਤੀ ਹੋਣਗੇ। ਇੱਕ ਸੌ ਉੱਨੀ ਭਾਰਤੀਆਂ ਚੋਂ ਜ਼ਿਆਦਾਤਰ ਜਿਹੜੇ ਆ ਸੱਠ ਤੋਂ ਵੱਧ, ਸੱਠ ਤੋਂ ਸੱਤਰ ਦੇ ਵਿਚਾਲੇ ਦਾ ਰੇਸ਼ੋ ਹੈ, ਦੀ ਪੂਰੀ ਜਿਹੜੀ ਡਿਟੇਲ ਹੈ ਉਹ ਸਾਹਮਣੇ ਆਈ ਸੀਗੀ।
ਕਿ ਤਕਰੀਬਨ ਸਤਾਹਠ ਨੌਜਵਾਨ ਜਿਹੜੇ ਆ ਇਹਨਾਂ ਦੇ ਵਿੱਚੋਂ ਉਹ ਪੰਜਾਬ ਦੇ ਆ। ਹੁਣ ਪੰਜਾਬ ਨੂੰ ਚੁਣਿਆ ਗਿਆ, ਕਿਉਂ ਚੁਣਿਆ ਗਿਆ, ਇਸ ਦੇ ਪਿੱਛੇ ਰੀਜ਼ਨ ਤਾਂ ਸਾਹਮਣੇ ਨਹੀਂ ਆਇਆ, ਪਰ ਇਹ ਕਿਹਾ ਜਾ ਰਿਹਾ ਕਿ ਪੰਜਾਬ ਨੂੰ ਬਦਨਾਮ ਕਰਨ ਦੇ ਲਈ, ਅੰਮ੍ਰਿਤਸਰ ਨੂੰ ਬਦਨਾਮ ਕਰਨ ਦੇ ਲਈ ਕਿ ਅੰਮ੍ਰਿਤਸਰ ਇੱਕ ਹੋਲੀ ਸਿਟੀ, ਅੰਮ੍ਰਿਤਸਰ ਇੱਕ ਧਾਰਮਿਕ ਸ਼ਹਿਰ ਹੈ ਔਰ ਇਸ ਨੂੰ ਹੁਣ ਡਿਪੋਰਟੇਸ਼ਨ ਸੈਂਟਰ ਨਾ ਬਣਾ ਦਿੱਤਾ ਜਾਵੇ। ਇਸ ਤਰ੍ਹਾਂ ਦੀ ਗੱਲ ਮੁੱਖ ਮੰਤਰੀ ਦੇ ਵੱਲੋਂ ਵੀ ਕਹੀ ਗਈ ਹੈ। ਤਾਂ ਮੁੱਖ ਮੰਤਰੀ ਭਗਵੰਤ ਮਾਨ ਵੀ ਇੰਤਜ਼ਾਰ ਕਰ ਰਹੇ ਆ। ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਜਿੰਨੇ ਵੀ ਲੋਕ ਆਏ ਆ, ਅਸੀਂ ਉਹਨਾਂ ਨੂੰ ਉਹਨਾਂ ਦਾ ਮਾਰਗਦਰਸ਼ਨ ਕਰਾਂਗੇ, ਅਸੀਂ ਉਹਨਾਂ ਨੂੰ ਗਾਈਡ ਕਰਾਂਗੇ ਔਰ ਨਾਲ ਹੀ ਇਹ ਲੋਕ ਜਿਹੜੇ ਜਾ ਰਹੇ ਆ, ਕਿਹੜੇ ਕਿਹੜੇ ਏਜੰਟਾਂ ਨੇ ਇਹਨਾਂ ਲੋਕਾਂ ਨੂੰ ਭੇਜਿਆ, ਉਹਨਾਂ ਦੇ ਉੱਪਰ ਵੀ ਐਕਸ਼ਨ ਹੋਣਾ ਸ਼ੁਰੂ ਹੋ ਗਿਆ। ਪਰ ਜ਼ਿਆਦਾਤਰ ਏਜੰਟ ਵਿਦੇਸ਼ ਭੱਜ ਚੁੱਕੇ ਆ, ਇਸ ਤਰ੍ਹਾਂ ਦੀ ਵੀ ਜਾਣਕਾਰੀ ਹੈ। ਖੈਰ, ਉਹਨਾਂ ਦੇ ਪਰਿਵਾਰ ਜਾਂ ਉਹਨਾਂ ਦੇ ਕੰਮਕਾਜ ਇੱਥੇ ਹੈਗੇ ਆ, ਪਰ ਬਹੁਤ ਸਾਰੇ ਲੋਕ ਜਿਹੜੇ ਡੋਂਕੀ ਲਵਾਉਂਦੇ ਆ, ਇਹ ਜ਼ਿਆਦਾਤਰ ਥਾਈਲੈਂਡ ਜਾਂ ਹੋਰ ਵਿਦੇਸ਼ਾਂ ਚੋਂ ਬੈਠ ਕੇ ਸਾਰੇ ਸਿਸਟਮ ਨੂੰ ਆਪਰੇਟ ਕਰਦੇ ਆ ਔਰ ਇੱਥੇ ਪੈਸਾ ਜਾਂ ਤਾਂ ਇਨਵੈਸਟ ਕਰ ਦਿੰਦੇ ਜਾਂ ਫਿਰ ਹਵਾਲਾ ਦੇ ਜ਼ਰੀਏ ਵੀ ਦੱਸਿਆ ਜਾਂਦਾ ਕਿ ਅਮਾਉਂਟ ਜਿਹੜੀ ਹੈ ਅੱਗੇ ਭੇਜੀ ਜਾਂਦੀ ਹੈ, ਕਿਉਂਕਿ ਜਿਹੜੇ ਬੰਦਿਆਂ ਨੇ ਜਾਣਾ ਕਿਸੇ ਨੇ, ਉਹ ਏਜੰਟ ਦੇ ਨਾਲ ਸੰਪਰਕ ਕਰਦਾ, ਏਜੰਟ ਨੂੰ ਪੈਸੇ ਦੇ ਦਿੱਤੇ ਜਾਂਦੇ ਆ, ਉਹ ਏਜੰਟ ਅੱਗੇ ਟ੍ਰਾਂਜੈਕਸ਼ਨ ਕਿਸ ਤਰੀਕੇ ਦੇ ਨਾਲ ਕਰਦਾ। ਸ਼ਾਇਦ ਜ਼ਿਆਦਾਤਰ ਲੋਕ ਕਹਿੰਦੇ ਕਿ ਹਵਾਲਾ ਦੇ ਜ਼ਰੀਏ ਹੀ ਇਹ ਪੈਸਾ ਅੱਗੇ ਦੀ ਅੱਗੇ ਭੇਜਿਆ ਜਾਂਦਾ। ਪੱਕੇ ਲੋਕ ਹੁੰਦੇ ਆ ਉਹਨਾਂ ਦੇ ਜਿਹੜੇ ਡੌਂਕਰਾਂ ਨੂੰ ਅੱਗੇ ਦੀ ਅੱਗੇ ਪੈਸਾ ਜਿਨ੍ਹਾਂ ਨੇ ਮੁਹੱਈਆ ਕਰਾਉਣਾ, ਪੈਸਾ ਪਹੁੰਚਾਉਣਾ। ਖੈਰ, ਇੰਤਜ਼ਾਰ ਹੈ ਹੁਣ ਕਿ ਇਹ ਲੋਕ ਵਿਚਾਰੇ ਜਿਹੜੇ ਬੜੇ ਚਾਵਾਂ ਦੇ ਨਾਲ, ਇਹਨਾਂ ਦੇ ਵਿੱਚੋਂ ਸਤਾਹਠ ਪੰਜਾਬ ਦੇ ਲੋਕ ਆ ਜਿਹੜੇ ਅੱਜ ਜਹਾਜ਼ ਇੱਕ ਸੌ ਉੱਨੀ ਜਣਿਆਂ ਦੇ ਨਾਲ ਭਰਿਆ ਹੋਇਆ ਆ ਰਿਹਾ ਔਰ ਫਿਲਹਾਲ ਇਹ Qatar ਦੇ ਵਿੱਚ Stay ਕੀਤਾ ਹੋਇਆ ਇਸ ਜਹਾਜ਼ ਨੇ। ਫਲਾਈਟ ਪੰਜ ਘੰਟੇ ਦੀ ਫਲਾਈਟ ਦੱਸੀ ਜਾ ਰਹੀ ਹੈ, ਪੰਜ ਤੋਂ ਚਾਰ ਘੰਟੇ ਦੀ ਫਲਾਈਟ ਹੈ ਔਰ ਉਸ ਤੋਂ ਬਾਅਦ ਫਿਰ ਇਹ ਜਹਾਜ਼ ਪਹੁੰਚ ਜਾਏਗਾ ਅੰਮ੍ਰਿਤਸਰ। ਉਸ ਤੋਂ ਬਾਅਦ ਸਾਰੇ ਇਹ ਲੋਕ ਆਪੋ ਆਪਣੇ ਘਰਾਂ ਨੂੰ ਫਿਰ ਵਾਪਸ ਮੁੜ ਜਾਣਗੇ। ਆਸਾਂ ਉਮੀਦਾਂ ਬਹੁਤ ਸਾਰੀਆਂ ਲਾ ਕੇ ਲੋਕ ਗਏ ਸੀਗੇ ਕਿ ਡਾਲਰ ਕਮਾਵਾਂਗੇ, ਪਰ ਟਰੰਪ ਦੇ ਆਉਣ ਤੋਂ ਬਾਅਦ ਇਹਨਾਂ ਵਿਚਾਰੇ ਲੋਕਾਂ ਦੀਆਂ ਆਸਾਂ ਉਮੀਦਾਂ ਤੇ ਪਾਣੀ ਫਿਰ ਗਿਆ। ਖੈਰ, ਇਲੀਗਲ ਤਰੀਕੇ ਦੇ ਨਾਲ ਜਾਣਾ ਵੀ ਗਲਤ ਹੈ ਕਿਉਂਕਿ ਕੋਈ ਮੁਲਕ ਤੁਹਾਨੂੰ ਇਜਾਜ਼ਤ ਨਹੀਂ ਦਿੰਦਾ। ਖੈਰ, ਇਸ ਤੋਂ ਪਹਿਲਾਂ ਬਹੁਤ ਸਾਰੇ ਲੋਕ ਗਏ ਆ, ਬਹੁਤ ਸਾਰੇ ਲੋਕ ਸਟੈਬਲਿਸ਼ ਵੀ ਹੋ ਗਏ, ਬਹੁਤ ਸਾਰੇ ਲੋਕ ਸੈੱਟ ਵੀ ਹੋ ਗਏ, ਪਰ ਉਹਨਾਂ ਦੀ ਦੇਖਾ ਦੇਖੀ ਜੇ ਤੁਸੀਂ ਹੁਣ ਵੀ ਇੰਨੀ ਸਖਤੀ ਦੇ ਬਾਵਜੂਦ ਵੀ ਜਾਂਦੇ ਹੋ, ਆਪਦਾ ਘਰ ਪੱਟ ਕੇ ਜਾਂਦੇ ਹੋ, ਲੱਖਾਂ ਰੁਪਏ ਲਾ ਕੇ ਜਾਂਦੇ ਹੋ, ਤਾਂ ਫਿਰ ਤੁਸੀਂ ਸਮਝ ਲਓ ਕਿ ਆਪਦੇ ਪੈਰ ਤੇ ਆਪ ਹੀ ਕੁਹਾੜਾ ਮਾਰ ਰਹੇ ਹੋ।